ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ VIRSA COLLECTION ਤੇ। ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਕਲੈਕਸ਼ਨ ਦੇ ਨਾਲ, ਬਹੁਤ ਸੋਹਣੇ ਤੇ ਪਿਆਰੇ ਸੂਟ ਲੈ ਕੇ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਵਾਲੇ ਸੂਟ ਜਿਹੜੇ ਤੁਸੀਂ ਦੇਖ ਰਹੇ ਹੋ ਜੀ, ਇਹ ਜੂਟ ਬਰਬਰੀ ਦੇ ਆਉਣਗੇ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ ਗਰਮੀ 'ਚ ਪਾਉਣ ਵਾਲਾ। ਨਾਲ ਇਹਦੇ ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਦੀ ਮਸਲੀਨ ਆਊ ਦੀ ਬਾਟਮ ਆਊਗੀ ਜੀ, ਢਾਈ ਢਾਈ ਮੀਟਰ ਦੀ ਕੱਟ ਹੋਊਗੀ। ਬਹੁਤ ਸੋਹਣਾ ਸਟੱਫ ਹੈ ਜੀ। ਇਹ ਵਾਲੇ ਸੂਟ ਆਉਣਗੇ ਜੀ ਆਲ ਓਵਰ ਕਾਟਨ ਦੇ, ਨਾਲ ਇਹਨਾਂ ਦੇ ਢਾਈ ਮੀਟਰ ਦਾ ਪੂਰਾ ਖੁੱਲ੍ਹਾ ਡੁੱਲ੍ਹਾ ਮਸਲੀਨ ਦਾ ਦੁਪੱਟਾ ਆਊਗਾ ਜੀ। ਬਹੁਤ ਹੀ ਜ਼ਿਆਦਾ ਪਿਆਰੀ ਕਾਟਨ ਹੈ ਜੀ। ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਜੀ, ਕੋਈ ਇਹਦੇ ਥੱਲੇ ਅੰਡਰਸ਼ਰਟ ਦੀ ਜ਼ਰੂਰਤ ਨਹੀਂ। ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰਾ ਫੈਬਰਿਕ ਹੈ ਜੀ। ਸਾਰਾ ਫੈਬਰਿਕ ਬ੍ਰਾਂਡਡ ਆਊਗਾ ਜੀ, ਨਾਨ ਬ੍ਰਾਂਡਡ ਫੈਬਰਿਕ ਨਹੀਂ ਹੈ ਜੀ ਇਹ। ਬਹੁਤ ਸੋਹਣੇ ਬ੍ਰਾਂਡਡ ਸੂਟ ਹੈ, ਪੂਰੇ ਖੁੱਲ੍ਹੇ ਡੁੱਲੇ ਤੇ ਬਹੁਤ ਹੀ ਪਿਆਰੇ ਇਹਨਾਂ ਦੇ ਦੁਪੱਟੇ ਹੈ। ਢਾਈ ਢਾਈ ਮੀਟਰ ਦੀ ਡਿਜੀਟਲ ਪ੍ਰਿੰਟ ਦੇ ਸੂਟ ਆਉਣਗੇ ਜੀ, ਡਿਜੀਟਲ ਪ੍ਰਿੰਟ ਦਾ ਹੀ ਦੁਪੱਟਾ ਆਊਗਾ। ਬਹੁਤ ਸੋਹਣਾ ਤੇ ਬਹੁਤ ਹੀ ਜ਼ਿਆਦਾ ਪਿਆਰਾ ਫੈਬਰਿਕ ਹੈ ਜੀ। ਇਹ ਵੀ ਸੇਮ ਹੀ ਫੈਬਰਿਕ ਹੈ ਜੀ। ਇਹ ਮੈਚਿੰਗ ਦੇ ਵਿੱਚ ਆ ਜਾਣਗੇ ਜੀ, ਇਹਨਾਂ ਦੇ ਨਾਲ ਬਾਟਮ ਮੈਚਿੰਗ ਹੈ ਜੀ, ਪਲੇਨ ਬਾਟਮ ਹੈ, ਨਾਲ ਨਾਲ ਪ੍ਰਿੰਟਡ ਇਹਨਾਂ ਦੇ ਸ਼ਰਟ ਹੈ ਜੀ, ਪ੍ਰਿੰਟਡ ਹੀ ਦੁਪੱਟਾ ਹੈ। ਸਾਰਾ ਫੈਬਰਿਕ ਬ੍ਰਾਂਡਡ ਆਊਗਾ ਜੀ, ਨਾਨ ਬ੍ਰਾਂਡਡ ਕੋਈ ਵੀ ਸੂਟ ਨਹੀਂ ਹੈ। ਬਹੁਤ ਸੋਹਣੇ ਬ੍ਰਾਂਡਡ ਸੂਟ ਹੈ ਤੇ ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਦੀ ਕਾਟਨ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣੀ ਕਾਟਨ ਹੈ। ਇੱਕ ਵਾਰੀ ਜ਼ਰੂਰ ਤੁਸੀਂ ਇਹ ਸੂਟ ਮੰਗਵਾਓ। ਬਹੁਤ ਹੀ ਪਿਆਰੇ ਇਹਨਾਂ ਦੇ ਕਲਰ ਕੰਬੀਨੇਸ਼ਨ ਹੈ ਜੀ। ਬਹੁਤ ਹੀ ਸੋਹਣੀ ਇਹਨਾਂ ਦੀ ਨਵੀਂ ਨਵੀਂ ਡਿਜ਼ਾਈਨ ਦੀ ਪ੍ਰਿੰਟਿੰਗ ਹੈ। ਸਾਰੇ ਸੂਟ ਨਵੇਂ ਡਿਜ਼ਾਈਨਾਂ ਦੇ, ਨਵੇਂ ਰੰਗਾਂ ਦੇ ਹੈ ਜੀ। ਸਾਰੇ ਬ੍ਰਾਂਡਡ ਸੂਟ ਆਉਣਗੇ। ਜਿਹੜਾ ਵੀ ਸੂਟ ਆਰਡਰ ਕਰਨਾ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ ਨੰਬਰ ਤੇ ਤੁਸੀਂ ਸਾਨੂੰ ਮੈਸੇਜ ਕਰਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਇਹ ਵਿਦਆਊਟ ਦੁਪੱਟਾ ਆਉਣਗੇ ਜੀ। ਬਹੁਤ ਸੋਹਣੇ ਕਲਰ ਕੰਬੀਨੇਸ਼ਨ ਹੈ ਜੀ ਇਹਨਾਂ ਦੇ ਵੀ। ਜੇ ਕਿਸੇ ਭੈਣ ਨੇ ਵਰਕ ਕਰਵਾਉਣਾ ਤਾਂ ਆਪਣੇ ਕੋਲੇ ਵਰਕ ਵੀ ਕਰਵਾ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਕਸਟਮਾਈਜ਼ ਕਰਵਾ ਸਕਦੇ ਹੋ। ਸਾਰੀਆਂ ਭੈਣਾਂ ਨੂੰ ਬੇਨਤੀ ਹੈ ਜੀ, ਜਿਹੜੀਆਂ ਭੈਣਾਂ ਮੇਰੇ ਚੈਨਲ ਤੇ ਨਵੀਆਂ ਜੀ, ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੀਆਂ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਬੈਲ ਆਈਕਨ ਨੂੰ ਔਨ ਕਰ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਵੀ ਵੀਡੀਓ ਆਪਣੀ ਤੁਹਾਨੂੰ ਕਿਵੇਂ ਦੀ ਲੱਗਦੀ ਹੈ, ਕਿਵੇਂ ਦੀ ਆਪਣੀ ਤੁਹਾਨੂੰ ਕਲੈਕਸ਼ਨ ਲੱਗਦੀ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਵੀਡੀਓ ਦੇ ਵਿੱਚ ਬਹੁਤ ਸੋਹਣੇ ਸੋਹਣੇ ਸੂਟ ਆਪਾਂ ਦਿਖਾਏ ਹੁੰਦੇ ਆ। ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਜੀ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਜੀ ਤੇ ਜ਼ਿਆਦਾ ਤੋਂ ਜ਼ਿਆਦਾ ਸਾਨੂੰ ਸਪੋਰਟ ਕਰੋ ਜੀ। ਜ਼ਿਆਦਾ ਤੋਂ ਜ਼ਿਆਦਾ ਆਪਣੇ ਚੈਨਲ ਨੂੰ ਸ਼ੇਅਰ ਕਰੋ ਜੀ, ਤਾਂ ਜੋ ਵੀਡੀਓ ਹੋਰ ਭੈਣਾਂ ਤੱਕ ਵੀ ਪਹੁੰਚ ਸਕੇ ਤੇ ਹੋਰ ਭੈਣਾਂ ਵੀ ਇਹ ਸੂਟਾਂ ਦਾ ਲਾਭ ਲੈ ਸਕਣ ਜੀ। ਬ੍ਰਾਂਡਡ ਫੈਬਰਿਕ ਤੁਹਾਨੂੰ ਬਹੁਤ ਹੀ ਜ਼ਿਆਦਾ ਘੱਟ ਪ੍ਰਾਈਜ਼ ਤੇ ਮਿਲ ਰਿਹਾ ਜੀ। ਬਹੁਤ ਸੋਹਣੇ ਬ੍ਰਾਂਡਡ ਸੂਟ ਆਉਣਗੇ ਜੀ ਸਾਰੇ। ਕੋਈ ਇਹਨਾਂ ਦੇ ਕਲਰ ਨਹੀਂ ਖਰਾਬ ਹੁੰਦੇ, ਨਾ ਇਹ ਫੈਬਰਿਕ ਖਰਾਬ ਹੋਵੇ। ਬਹੁਤ ਸੋਹਣਾ ਫੈਬਰਿਕ ਹੈ ਜੀ ਪਿਓਰ ਕਾਟਨ ਦਾ।
ਸਾਰਾ ਹੀ ਫੈਬਰਿਕ ਬ੍ਰਾਂਡਡ ਹੈ ਜੀ। ਜਿਸ ਹਿਸਾਬ ਦਾ ਆਪਣਾ ਫੈਬਰਿਕ ਹੈ ਜੀ, ਉਸ ਹਿਸਾਬ ਦੇ ਨਾਲ ਪ੍ਰਾਈਸ ਬਹੁਤ ਹੀ ਜ਼ਿਆਦਾ ਘੱਟ ਹੈ ਜੀ। ਬਿਲਕੁਲ ਜੈਨੂਅਨ ਪ੍ਰਾਈਸ ਦੇ ਸੂਟ ਹੈ ਜੀ। ਅਤੇ ਜਲਦੀ ਜਲਦੀ ਆਪਦੇ ਔਡਰ ਬੁੱਕ ਕਰਵਾਓ ਜੀ ਅਤੇ ਜ਼ਿਆਦਾ ਤੋਂ ਜ਼ਿਆਦਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.